The Gyan Tv channel ਦੇ ਨਾਲ ਬਣੇ ਰਹੋ ਸਾਧ ਸੰਗਤ। ਆਪਾਂ ਅੱਜ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨ ਜਾ ਰਹੇ ਹਾਂ, ਜਿਸ ਜਿਸ ਨੂੰ ਇਹ ਵੀਡੀਓ ਦਸ ਪੰਦਰਾਂ ਦਿਨਾਂ ਦੇ ਵਿੱਚ ਮਿਲ ਗਈ ਬਿਨਾਂ ਸਰਚ ਕੀਤੇ ਕਿਸੇ ਰਿਸ਼ਤੇਦਾਰ, ਸੱਚਾਈ ਤੁਹਾਡੇ ਸਾਹਮਣੇ ਆਉਣ ਵਾਲੀ ਹੈ, ਮਿਲਣਗੇ ਇਹ ਸੰਕੇਤ। ਸੋ ਪਿਆਰਿਓ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝਿਓ ਕਿ ਜੀਵਨ ਦੇ ਵਿੱਚ ਕਈ ਚੀਜ਼ਾਂ ਸਾਨੂੰ ਮਿਲਦੀਆਂ ਨੇ ਜਿਹੜੀਆਂ ਬਿਨਾਂ ਸੋਚੇ ਸਮਝੇ, ਬਿਨਾਂ ਕੁਝ ਕੀਤੇ ਸਾਡੇ ਸਾਹਮਣੇ ਆ ਜਾਂਦੀਆਂ ਨੇ ਅਤੇ ਉਹ ਸਾਡੀਆਂ ਭਾਵਨਾਵਾਂ ਨੂੰ ਬਦਲ ਦਿੰਦੀਆਂ ਨੇ, ਸਾਡੇ ਹਾਵ ਭਾਵ ਨੂੰ ਬਦਲ ਦਿੰਦੀਆਂ ਨੇ, ਸਾਡੇ ਜੀਵਨ ਨੂੰ ਬਦਲ ਕੇ ਰੱਖ ਦਿੰਦੀਆਂ ਨੇ। ਕਈ ਵਾਰੀ ਆਪਾਂ ਕਿਸੇ ਬੰਦੇ ਨੂੰ ਮਿਲਣਾ ਪਸੰਦ ਨਹੀਂ ਕਰਦੇ, ਪਰ ਜਦੋਂ ਉਹਨੂੰ ਆਪਾਂ ਮਿਲਦੇ ਹਾਂ ਸਾਡਾ ਜੀਵਨ ਬਦਲ ਜਾਂਦਾ। ਆਪਾਂ ਕਹਿੰਦੇ ਹਾਂ ਵੀ ਵਾਹ ਜੀ ਵਾਹ, ਜੇ ਸ਼ਾਇਦ ਉਸ ਦਿਨ ਨਾ ਮਿਲਦਾ ਤਾਂ ਕਿੰਨਾ ਮੇਰੇ ਲਈ ਸ਼ਾਇਦ ਮਾੜਾ ਹੁੰਦਾ। ਇੱਕ ਵਾਰ ਇੱਕ ਬੰਦਾ ਖੁਦਕੁਸ਼ੀ ਕਰਨ ਚੱਲਿਆ ਸੀ, ਰਸਤੇ ਦੇ ਵਿੱਚ ਉਹਨੂੰ ਕੋਈ ਹੋਰ ਮਿੱਤਰ ਪਿਆਰਾ ਉਸਦਾ ਮਿਲ ਗਿਆ ਜਿਹੜਾ ਉਹਨੂੰ ਕਦੇ ਨਹੀਂ ਸੀ ਜਾਣਦਾ। ਉਹ ਜਾਣਦਾ ਸੀ ਸਾਹਮਣੇ ਵਾਲਾ, ਪਰ ਜਿਹੜਾ ਖੁਦਕੁਸ਼ੀ ਕਰਨ ਚੱਲਿਆ ਸੀ ਉਹ ਨਹੀਂ ਸੀ ਜਾਣਦਾ। ਅਤੇ ਉਹ ਕੁਦਰਤੀ ਮਿਲਿਆ, ਉਹਨੇ ਗੱਲਾਂ ਬਾਤਾਂ 'ਚ ਉਹਨੂੰ ਸੁਲਝਾਇਆ, ਉਹਨੇ ਦੱਸਿਆ ਵੀ ਮੈਂ ਉਹ ਹਾਂ ਫਲਾਨਾ, ਮੈਂ ਇੱਦਾਂ ਕਰਕੇ ਇੱਦਾਂ ਕਰਕੇ। ਚਲੋ ਇੰਨੇ ਨੂੰ ਉਹਦਾ ਉਹ ਜਿਹੜਾ ਮਰਨ ਚੱਲਿਆ ਸੀ ਉਹਦਾ ਵੀ ਗੁੱਸਾ ਠੰਡਾ ਹੋ ਗਿਆ। ਉਹ ਕਹਿੰਦਾ ਵੀ ਤੂੰ ਕੀ ਕਰਨ ਚੱਲਿਆ ਸੀ? ਕਹਿੰਦਾ ਯਾਰ ਮੈਂ ਤਾਂ ਖੁਦਕੁਸ਼ੀ ਕਰਨ ਚੱਲਿਆ ਸੀ। ਉਹ ਕਹਿੰਦਾ ਬੌਲਿਆ, ਹਾਏ ਦੱਸ ਖੁਦਕੁਸ਼ੀ ਕਾਹਦੇ ਲਈ ਕਰਨੀ ਹੈ, ਇਹ ਜ਼ਿੰਦਗੀ ਬੜੀ ਮੁਸ਼ਕਲ ਤੋਂ ਮਿਲੀ ਹੈ ਤੈਨੂੰ। ਅਤੇ ਫਿਰ ਜਦੋਂ ਉਹਨੇ ਇੰਨੀ ਗੱਲ ਕਹੀ ਤਾਂ ਉਹਦਾ ਜੀਵਨ ਬਦਲ ਗਿਆ। ਉਹ ਕਹਿੰਦਾ ਹਾਂ ਯਾਰ ਗੱਲ ਤਾਂ ਸਹੀ ਆ, ਗੁੱਸਾ ਠੰਡਾ ਹੋ ਗਿਆ। ਕਹਿਣ ਤੋਂ ਭਾਵ ਵੀ ਕਈ ਸਾਡੇ ਜੀਵਨ ਨੂੰ ਬਦਲ ਦਿੰਦੇ ਨੇ, ਸਾਡੀਆਂ ਭਾਵਨਾਵਾਂ ਨੂੰ, ਸਾਡੇ ਹਾਵ ਭਾਵ ਨੂੰ ਬਦਲ ਦਿੰਦੇ ਨੇ। ਪਿਆਰਿਓ, ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝੀਏ, ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰੀਏ। ਸਾਧ ਸੰਗਤ, ਮੈਂ ਬੇਨਤੀਆਂ ਕਰਕੇ ਆਪ ਜੀ ਦਾ ਧਿਆਨ ਜ਼ਰੂਰ ਦਿਵਾਵਾਂ ਪਿਆਰਿਓ ਕਿ ਜਿਸ ਨੂੰ ਇਹ ਵੀਡੀਓ ਮਿਲ ਗਈ ਉਹਦਾ ਜੀਵਨ ਜ਼ਰੂਰ ਬਦਲੇਗਾ। ਇੱਕ ਵਾਰੀ ਧਿਆਨ ਨਾਲ ਸੁਣਿਓ, ਜੀਵਨ ਦੇ ਵਿੱਚ ਅਸੀਂ ਕੀ ਖੱਟਿਆ, ਕੀ ਕਮਾਇਆ, ਹੁਣ ਤੱਕ ਅਸੀਂ ਕਿੰਨਾ ਕੁ ਚੰਗਾ ਕੰਮ ਕਰ ਲਿਆ, ਕਦੇ ਸੋਚ ਕੇ ਵੇਖੋ, ਆਪਣੇ ਜੀਵਨ ਦੇ ਵਿੱਚ ਝਾਤ ਮਾਰੋ, ਕੀ ਖੱਟਿਆ ਸੀ, ਚੰਗੇ ਤੇ ਬੁਰੇ ਕੰਮ ਕਿੰਨੇ ਕੀਤੇ ਨੇ। ਬੁਰੇ ਕੰਮਾਂ ਦੀ ਗਿਣਤੀ ਜ਼ਿਆਦਾ ਹੋਊਗੀ, ਚੰਗਿਆਂ ਦੀ ਘੱਟ ਹੋਊਗੀ। ਕਿੰਨੇ ਬੰਦਿਆਂ ਨੂੰ ਅਸੀਂ ਗੁਰੂ ਨਾਲ ਜੋੜ ਦਿੱਤਾ ਤੇ ਜਾਂ ਆਪ ਕਿੰਨੇ ਘੰਟੇ ਕਿੰਨਾ ਸਮਾਂ ਕੱਢ ਕੇ ਗੁਰੂ ਨਾਲ ਜੁੜੇ, ਕਿੰਨੀਆਂ ਕੁ ਗੱਲਾਂ ਅਸੀਂ ਗੁਰੂ ਦੀਆਂ ਮੰਨੀਆਂ ਨੇ, ਇਹ ਸਾਨੂੰ ਬਹੁਤ ਘੱਟ ਮਿਲੂਗਾ, ਬੜਾ ਰੇਅਰ ਮਿਲੂਗਾ ਜੀਵਨ ਦੇ ਵਿੱਚ। ਉਲਾਂਭਾ ਅਸੀਂ ਗੁਰੂ ਨੂੰ ਦੇਈ ਜਾ ਰਹੇ ਹਾਂ, ਸਾਡੇ ਉੱਤੇ ਕਿਰਪਾ ਨਹੀਂ ਹੁੰਦੀ। ਕਿਉਂ ਨਹੀਂ ਕਿਰਪਾ ਹੁੰਦੀ? ਜੇ ਆਪਾਂ ਵਾਰ-ਵਾਰ ਦੁੱਧ ਫਟਣ ਦਾ ਵੇਖ ਰਹੇ ਹਾਂ, ਇਹਦਾ ਮਤਲਬ ਦੁੱਧ ਦੇ ਵਿੱਚ ਖਰਾਬੀ ਹੋ ਸਕਦੀ ਹੈ, ਬਰਤਨ ਦੇ ਵਿੱਚ ਖਰਾਬੀ ਹੋ ਸਕਦੀ। ਜੇ ਦੁੱਧ ਦੇ ਵਿੱਚ ਖਰਾਬੀ ਨਹੀਂ, ਦੁੱਧ ਕਿਉਂ ਫਟ ਰਿਹਾ ਹੈ? ਸਾਡਾ ਧਿਆਨ ਕਿੱਥੇ ਹੈ? ਸੋਚ ਕੇ ਵੇਖੋ। ਬੇਨਤੀ ਕਰਾਂ ਵੀ ਕਿਤੇ ਨਾ ਕਿਤੇ ਘਾਟ ਤੇ ਹੈ ਨਾ।
ਸੋ ਪਿਆਰਿਓ, ਲੋਕਾਂ ਦੀ ਸੱਚਾਈ ਸਾਡੇ ਸਾਹਮਣੇ ਆ ਜਾਂਦੀ ਹੈ ਜਦੋਂ ਅਸੀਂ ਅੰਦਰੋਂ ਸੋਚਦੇ ਹਾਂ, ਅੰਦਰੋਂ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਇੱਕ ਬੇਨਤੀ ਕਰਾਂ ਆਪ ਜੀ ਦਾ, ਥੋੜ੍ਹਾ ਜਿਹਾ ਇਸ ਚੀਜ਼ ਨੂੰ ਸਮਝਣ ਦਾ ਨਜ਼ਰੀਆ ਹੋਵੇ, ਥੋੜ੍ਹਾ ਜਿਹਾ ਇਸ ਚੀਜ਼ ਨੂੰ ਸਮਝਣ ਦਾ ਯਤਨ ਕਰੋ, ਪ੍ਰਯਾਸ ਕਰੋ ਪਿਆਰਿਓ। ਕਿਸੇ ਰਿਸ਼ਤੇਦਾਰ ਦੇ ਸਾਹਮਣੇ ਆਪਣੇ ਆਪ ਨੂੰ ਇੱਦਾਂ ਨਾ ਆਖੋ ਵੀ ਮੈਂ ਕੁਝ ਨਹੀਂ ਹਾਂ, ਉਹ ਆਖੋ ਵੀ ਕੋਈ ਗੱਲ ਨਹੀਂ, ਪਰਮਾਤਮਾ ਦਾ ਮੇਰੇ 'ਤੇ ਬੜਾ ਵੱਡਾ ਹੱਥ ਹੈ, ਮੇਰੇ 'ਤੇ ਕਿਰਪਾ ਹੈ, ਸਤਿਗੁਰੂ ਮਹਾਰਾਜ ਮੇਰੇ 'ਤੇ ਕਿਰਪਾ ਕਰਨਗੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੇਰੇ 'ਤੇ ਕਿਰਪਾ ਕਰਨਗੇ। ਪਿਆਰਿਓ, ਪੈਸਾ ਮੰਗ ਸਕਦਾ ਜਾਂ ਗੱਡੀ ਜਾਂ ਫਿਰ ਜਾਇਦਾਦ, ਕਹਿੰਦੇ ਨੇ ਸੱਚਾਈ ਸਾਡੇ ਸਾਹਮਣੇ ਆਉਂਦੀ। ਰਿਸ਼ਤਿਆਂ ਦੇ ਵਿੱਚ ਫਰਕ ਕਿਉਂ ਪੈਂਦੇ ਨੇ ਜੀ? ਪੈਸੇ ਕਰਕੇ ਰਿਸ਼ਤਿਆਂ ਵਿੱਚ ਫਰਕ ਪੈਂਦੇ ਨੇ। ਪੈਸਾ ਜਿਹੜਾ ਨਾ, ਪੈਸਾ ਬਹੁਤ ਵੱਡੀ ਕੀਮਤ 'ਚ ਚੁਕਾਉਣਾ ਪੈਂਦਾ, ਪੈਸਾ ਬੜੀ ਵੱਡੀ ਕੀਮਤ 'ਚ ਚੁਕਾਉਣਾ ਪੈਂਦਾ। ਸਾਧ ਸੰਗਤ, ਰਿਸ਼ਤਿਆਂ ਨੂੰ ਖਤਮ ਹੋ ਜਾਂਦੇ ਆ, ਰਿਸ਼ਤਿਆਂ ਨੂੰ ਖਤਮ ਕਰ ਦਿੰਦਾ ਪੈਸਾ। ਜੇ ਮੰਗਦੇ ਆ ਰਿਸ਼ਤੇ ਖਤਮ ਜ਼ਰੂਰ ਹੁੰਦੇ ਨੇ। ਸੋ ਕੋਈ ਉਹ ਹੋਏਗਾ ਪਰ ਨਹੀਂ, ਜਾਂ ਫਿਰ ਦਾਜ ਦਹੇਜ ਕਰਕੇ ਚੰਗੇ ਭਲੇ ਰਿਸ਼ਤੇ, ਕੋਈ ਗੱਡੀ ਮੰਗਦਾ, ਕੋਈ ਜਾਇਦਾਦ ਮੰਗਦਾ, ਕੋਈ ਜਾਇਦਾਦ ਕਰਕੇ ਧੀਆਂ ਨੂੰ ਹੀ ਮਾਰ ਦਿੰਦਾ। ਸਾਧ ਸੰਗਤ, ਅਸੀਂ ਖੱਟਿਆ ਕੀ, ਕਮਾਇਆ ਕੀ? ਉਹ ਲਾਲਚ ਲਾਲਚ ਦੇ ਕੇ ਰਿਸ਼ਤੇ ਨਿਭਾਏ ਤਾਂ ਕੀ ਨਿਭਾਏ? ਦੇਣ ਵਾਲਾ ਵੀ ਓਨਾ ਹੀ ਸਜ਼ਾ ਦਾ ਹੱਕਦਾਰ ਹੈ ਜਿੰਨਾ ਲੈਣ ਵਾਲਾ। ਕੰਪਲੇਂਟ ਕਰੋ, ਇਹੋ ਜਿਹੇ ਲੋਕਾਂ ਨਾਲ ਰਿਸ਼ਤਾ ਖਤਮ ਕਰ ਦਿਓ ਜਿਹੜੇ ਲਾਲਚੀ ਹੋਣ, ਜਿਹੜੇ ਸਾਡਾ ਸਤਿਕਾਰ ਹੀ ਨਾ ਕਰਨ। ਸੋ ਪਿਆਰਿਓ, ਬੇਨਤੀ ਕਰਾਂ ਵੀ ਆਪਣੇ ਆਪ ਨੂੰ ਗਿਲਟੀ ਨਾ ਰੱਖੋ। ਸੋ ਆਪਾਂ ਸਮਝਣ ਦਾ ਯਤਨ ਕਰੀਏ ਪਿਆਰਿਓ, ਆਉਣ ਵਾਲੇ ਦਿਨਾਂ ਦੇ ਵਿੱਚ ਸੱਚਾਈਆਂ ਸਭ ਦੇ ਸਾਹਮਣੇ ਹੋਣਗੀਆਂ। ਇਹ ਦੁਨੀਆ ਦੇ ਰੰਗ ਨੇ ਨਾ ਜਿਹੜੇ, ਇਹ ਥੋੜ੍ਹੇ ਥੋੜ੍ਹੇ ਇੱਕ ਇੱਕ ਕਰਕੇ ਸਾਨੂੰ ਦਿਖ ਰਹੇ ਨੇ, ਇੱਕ ਇੱਕ ਕਰਕੇ ਸਾਡੇ ਸਾਹਮਣੇ ਆ ਰਹੇ ਨੇ, ਪਰ ਥੋੜ੍ਹੇ ਥੋੜ੍ਹਾ ਟਾਈਮ ਦੇਖੀ ਜਾਇਓ, ਇਹ ਸਾਡੇ ਸਾਹਮਣੇ ਸਭ ਦੀਆਂ ਸੱਚਾਈਆਂ ਆਉਣਗੀਆਂ। ਗੁਰਮੁਖੋ, ਸਭ ਦੇ ਸਾਹਮਣੇ ਸਾਡੀਆਂ ਜਿਹੜੀਆਂ ਚੀਜ਼ਾਂ ਨੇ ਉਹ ਆਉਣਗੀਆਂ। ਇਸ ਚੀਜ਼ ਨੂੰ ਥੋੜ੍ਹਾ ਥੋੜ੍ਹਾ ਸਮਝੋ, ਥੋੜ੍ਹਾ ਥੋੜ੍ਹਾ ਵਿਚਾਰੋ। ਜੀਵਨ ਦੇ ਵਿੱਚ ਸਾਨੂੰ ਆਪਣੇ ਆਪ ਨੂੰ ਪ੍ਰਪੇਅਰ ਕਰਨਾ ਪਊਗਾ। ਜਿੰਨਾ ਚਿਰ ਅਸੀਂ ਆਪ ਪ੍ਰਪੇਅਰ ਨਹੀਂ ਹੁੰਦੇ, ਉਨਾ ਚਿਰ ਕੁਝ ਨਹੀਂ ਹੋ ਸਕਦਾ। ਬਸ ਇਹ ਯਾਦ ਰੱਖਿਓ ਵੀ ਅਸੀਂ ਸਮਝੀਏ, ਸੋਚੀਏ, ਵਿਚਾਰੀਏ। ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਇਹ ਚੀਜ਼ ਨੂੰ ਸਮਝੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।